ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, Raju Goat Farm Dirba Punjab ਤੇ ਸਵਾਗਤ ਹੈ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ। ਇੰਦਗੜ੍ਹ ਝਿੜੀ ਦੇ ਮੇਲੇ ਤੇ ਬਾਈ ਰੰਗ ਬਰੰਗੀਆਂ ਬੱਕਰੀਆਂ ਲੈ ਕੇ ਆਏ ਨੇ ਧਨੌਲੇ ਤੋਂ, ਬਰਨਾਲੇ ਦੇ ਕੋਲ ਧਨੌਲਾ। ਤੇ ਬਾਈਆਂ ਦੀਆਂ ਬੱਕਰੀਆਂ ਦਿਖਾਵਾਂਗੇ ਰੰਗ ਬਰੰਗੀਆਂ ਤੇ ਬਾਕੀ
ਨਾਂ ਕੀ ਹੈ ਜੀ?
ਜਗਤਾਰ ਸਿੰਘ।
ਜਗਤਾਰ ਸਿੰਘ ਧਨੌਲਾ,
ਜਗਤਾਰ ਸਿੰਘ ਧਨੌਲਾ, ਨੀਰੇ
ਹਾਂਜੀ, ਨੀਰੇ ਵਾਲੇ।
ਨੀਰੇ ਵਾਲੇ।
ਵਾਲੇ, ਨੀਰੇ ਦਾ ਕੰਮ ਵੀ ਕਰਦੇ ਨੇ ਬਾਈ ਤੇ
ਬਾਕੀ ਨੀਰੇ ਦੀ ਸੇਵਾ ਵੀ ਕਰਦੇ ਨੇ ਇਹ ਬੰਦੇ ਜੀ।
ਨੰਬਰ ਵੀ ਜ਼ਰੂਰ ਦਵਾਂਗੇ, ਨੀਰੇ ਵਾਸਤੇ ਵੀ ਕੰਟੈਕਟ ਕਰ ਸਕਦੇ ਹੋ ਬਾਈਆਂ ਨਾਲ। ਤੇ ਬਾਕੀ ਗੱਲਬਾਤ ਰਾਜੂ ਦੜਬੇ ਵਾਲਾ ਕਰਦਾ। ਚੱਲ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਓ ਭਾਈ ਬੋਲੂ।
ਹੱਥ ਬੰਨ੍ਹ ਕੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਿਆਰ ਭਰੀ ਤੇ ਮੇਲੇ ਦੇ ਵਿੱਚ ਪਹੁੰਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਬਾਬੇ ਦੀ ਹਾਜ਼ਰੀ ਹਜ਼ੂਰ ਲਵਾਉਣ ਆਏ ਹੋ ਤੁਸੀਂ।
ਇਹਦਾ ਨਾਮ ਨੇਪਾਲੀ ਹੈ ਜੀ।
ਇਹਦਾ ਨਾਮ ਨੇਪਾਲੀ ਹੈ ਜੀ।
ਹਾਂ ਲਾਲੀ ਹੈ ਜੀ।
ਤੇਰਾ ਨਾਮ ਪਾਲੀ ਹੈ, ਤੇਰਾ ਨਾਮ ਲਾਲੀ ਹੈ, ਤੇਰਾ ਨਾਮ ਖਾਲੀ ਹੈ,
ਲਾਲੀ ਹੈ ਜੀ।
ਹਾਂ ਜੀ, ਜਮਾ ਖਾਲੀ ਆ ਜੀ।
ਤੇਰਾ ਨਾਮ
ਇਹ ਭਰਿਆ ਹੋਇਆ ਜਮਾ ਨਾ।
ਪਤੀਲੀ ਹੈ ਜੀ।
ਤੇਰਾ ਨਾਮ ਜੱਤਲ, ਤੇਰਾ ਨਾਮ ਪੱਤਲ, ਤੇਰਾ ਨਾਮ ਜਤਕਾਰ, ਤੇਰਾ ਨਾਮ ਬਲਜੀਤ ਚੀਮਾ, ਖਾਂਦਾ ਫਿਰੇ ਫੀਮਾ, ਤੇਰਾ ਨਾਮ ਕੋਪੀ, ਕੋਪੀ,
ਜਗਤਾਰ ਸਿੰਘ। ਹਾਂਜੀ। ਗੋਪੀ। ਗੋਪੀ। ਗੋਪੀ।
ਹਾਂ, ਇਹ ਪੋਪੀ ਨਾਲ ਲਾਦਾ
ਗੋਪੀ।
ਟੋਪੀ,
ਇਹ।
ਹਾਂ,
ਪਿਓਰ ਟੋਪੀ। ਤੇਰਾ ਨਾਮ ਜੀ ਬਾਰੂ।
ਤੁਸੀਂ ਜਾਣਦੀ ਮਰਦਾ।
ਬਾਰੂ ਬਾਰੂ ਜਾਣਾ।
ਕਹਿੰਦਾ ਗੰਨਾ ਨਾ ਪੱਟੀ ਜੱਟ ਮਾਰੂ। ਇਹ ਹੈ ਬਾਰੂ। ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਖਮੰਦਰ ਸਿੰਘ ਆ ਜੀ।
ਸੁਖਵੰਦਰ ਕੌਰ ਸੇਖੋਂ।
ਦੇਖੋ।
ਵਾਹ ਜੀ ਵਾਹ। ਹਾਂ ਜੀ, ਇਹ ਬੱਕਰੀਆਂ ਤੁਸੀਂ ਰਾਤ ਲੈ ਕੇ ਆਓ ਗੱਡੀ 'ਚ ਜੀ?
ਹਾਂਜੀ।
ਮੇਲਾ ਦਿਖਾਉਣ ਲੈ ਆਏ ਹੋ ਜਾਂ ਵੇਚਣ ਲੈ ਆਏ ਹੋ?
ਹਾਂਜੀ।
ਨਾ ਚੌਕੀ ਬਣਾਉਣ ਬਾਬੇ ਜੀ।
ਚੌਂਕੀ ਭਰਾਉਣੀ ਬਾਬਾ ਜੀ।
ਚੌਂਕੀ ਭਰਾਉਣ ਬਾਬੇ ਦੀ ਜ਼ਰੂਰ।
ਜ਼ਰੂਰ ਜੀ।
ਮੈਨੂੰ ਲੱਗਦਾ ਵੀ ਤੁਸੀਂ ਪਾਰਟੀ ਵੀ ਬਹੁਤ ਆਈ ਆ ਤੁਹਾਡੇ ਨਾਲ।
ਹਾਂ ਯਾ ਪਾਰਟੀ ਦਾ ਵੱਡੀ ਸਾਰੀ ਆਈ ਹੈ।
ਤੇ ਮੁੱਢ ਤੁਹਾਡਾ ਆ ਬੈਠਾ, ਮੁੱਢ ਪੁਰਾਣਾ ਐਨ ਜੜ ਵਾਲਾ ਬੰਦਾ, ਹਜੇ ਮੁੱਢ ਬੈਠਾ, ਪਿੱਪਲ ਦੇ ਬਰੋਟੇ ਦੇ ਫੁੱਲ ਲੱਗੀ ਜਾਂਦੇ ਨੇ।
ਹਾਂ ਜੀ। ਹਾਂ ਜੀ। ਹਾਂ ਫੜਾ ਦੇ ਬਾਈ ਬਣ ਕੇ ਸਮਾਰ ਕੇ। ਉਹ ਜੜਾ ਦੇ ਸਮਾਰ ਕੇ ਲੜਾ। ਉਹਦੀ ਵੀ ਗੱਲਬਾਤ ਲੈ ਲਾ।
ਹਾਂਜੀ ਹਾਂਜੀ ਮੁੱਢ ਜੀ ਹਜੇ ਬੈਠੇ ਹੀ ਹੋ,
ਹਾਂ, ਕੋਈ ਗੱਲਬਾਤ ਲੈ ਲਾ।
ਹਾਂ ਜੀ ਹਾਂ ਬਾਈ।
ਜੜਾਂ ਹਰੀਆਂ ਨੇ, ਪਰ ਸ਼ੌਂਕ ਨਹੀਂ ਛੱਡਦਾ ਮੇਲੇ ਦਾ।
ਹਾਂ ਜੀ, ਹਰਿਆਣਾ। ਸ਼ੌਂਕ ਤਾਂ ਤੈਨੂੰ ਪਤਾ ਹੀ ਹੈ ਫਿਰ।
ਜੇ ਕਿਤੇ ਡਿੱਕੇ ਮਰ ਗਿਆ
ਯਾਰ ਮਰਦਾ ਤਾਂ ਹੈ ਹੀ ਹੈ ਜੀ।
ਘਰੇ ਨਹੀਂ ਬਹਿੰਦਾ ਆਰਾਮ ਨਾਲ, ਕਹਿੰਦਾ ਨਾਲ ਚੱਲੂ ਮੇਲੇ ਦੀ ਸ਼ੌਂਕਣ। ਮੇਲਿਆਂ ਦਾ ਸ਼ੌਂਕ ਕਰਦਾ ਕਰਦਾ ਸਾਰੀ ਉਮਰ ਹੋ ਗਈ ਤੈਨੂੰ,
ਆਹ ਬੰਦੇ ਦੀ ਮਾੜੀ ਵੀਡੀਓ ਬਣਾਈ
ਸਹੀ ਹੈ ਜੀ।
ਹਾਲ ਤੱਕ ਤੇਰੀ ਮਨੋਰੰਜਨ ਪੂਰੀ ਹੋਈ ਨਹੀਂ। ਇਹ ਮੇਲਿਆਂ ਦਾ ਸ਼ੌਂਕ ਇਹੋ ਜਿਹਾ ਹੀ ਹੈ ਜੀ। ਬੰਦਾ ਪਾਲੀ ਹੈ ਜੋ ਬੱਕਰੀਆਂ ਦਾ, ਬੰਦਾ ਕਿੱਡੇ ਹੀ ਬੁੜਾ ਹੋ ਜੇ ਉਹਦਾ ਇਸ਼ਕ ਬੁੜਾ ਨਹੀਂ ਹੁੰਦਾ ਬੱਕਰੀ ਦਾ।
ਭੁੱਕੀ ਲਿਆ ਫੜ ਕੇ, ਕਿੱਥੇ ਆ ਗਈ?
ਇਹ ਬੱਕਰੀ ਦਾ ਇਸ਼ਕ ਲੱਗਿਆ ਹੈ ਰੋਗ ਹੱਡਾਂ ਨੂੰ,
ਹਾਂ ਜੀ ਹਾਂ,
ਬਹੁਤ ਚਸਕਾ ਹੈ, ਮੜੀਆਂ ਤੱਕ ਜਾਂਦਾ ਹੈ।
ਬਹੁਤ। ਹਾਂ ਹਾਂ ਹਾਂ,
ਬੱਕਰੀ ਚਾਰਨ ਵਾਲਾ ਬੱਕਰੀ ਦਾ ਚਸਕਾ ਰੱਖ ਨਹੀਂ ਸਕਦਾ, ਛੱਡ ਨਹੀਂ ਸਕਦਾ।
ਛੱਡ ਨਹੀਂ ਸਕਦਾ।
ਜੱਤਲ ਤੇ ਭੁੱਗੀ ਫੜ ਲਿਆ।
ਤੇ ਬਹੁਤ ਬੰਦਾ ਪੁਰਾਣਾ ਹੈ ਜੀ, ਇਹਨੂੰ ਵੀ ਬਹੁਤ ਸ਼ੌਂਕ ਆ, ਵਿਚਾਰਾ ਡਿੱਗਦਾ ਪੈਂਦਾ, ਨਾਲ ਗੱਡੀ ਦੇ ਵਿੱਚ ਬੈਠ ਕੇ ਆਇਆ ਆਪਦੀ ਪਾਰਟੀ ਦੇ ਨਾਲ।
ਬੈਠ ਕੇ ਆਇਆ ਜੀ। ਹਾਂਜੀ,
ਤੇ ਮੇਰੇ ਬਾਈ ਬਰਨਾਲੇ ਵਾਲੇ ਕਾਲੇ ਦੀ ਐਂਡ ਪਾਰਟੀ ਪਿੰਡ ਧਨੌਲੇ ਦੇ ਨਾਲ ਨੇ ਇਹਦੇ ਸਾਰੀ ਐਂਡ ਪਾਰਟੀ ਇਹਦੀ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਇਹਦੇ ਨਾਲ ਫਿਰਦੇ ਨੇ ਅੱਗੇ ਪਿੱਛੇ।
ਨਾਲ ਨੇ ਜੀ।
ਬੰਦੇ ਦੇ ਕੁਆਲਿਟੀਦਾਰ ਬੰਦਾ, ਕੁਆਲਿਟੀਦਾਰ ਮਾਲ ਰੱਖਦਾ ਰਿਹਾ, ਇਹਦੀ ਪਾਰਟੀ ਦਾ ਧੰਨਵਾਦ ਕਰਦਾ ਮੈਂ।
ਬੱਕਰੀਆਂ ਦਿਖਾ।
ਹਾਂਜੀ, ਬੱਕਰੀਆਂ ਦਿਖਾਓ ਚੰਗੀਆਂ ਤੋਂ।
ਉਹ ਤੋਂ ਸ਼ੁਰੂ ਕਰ ਲਓ, ਭੁੱਕੀ ਤੋਂ, ਭੁੱਕੀ ਤੋਂ।
ਲਓ ਜੀ।
ਬੰਦੇ ਨਾਲ ਗੱਲ ਕਰੋ, ਜੱਤਲ ਆ ਇਹ, ਜੱਤਲ ਨਾਲ ਗੱਲ ਕਰੋ।
ਆ ਜਾ ਬਾਈ ਘੁੱਗੀ ਸਾਹਿਬ।
ਚੁੱਪ ਕਰ, ਚੁੱਪ ਓਏ।
ਹਾਂਜੀ ਜੱਤਲ ਜੀ, ਕਿੰਨਾ ਚਿਰ ਹੋ ਗਿਆ ਬੱਕਰੀਆਂ ਰੱਖਦੇ ਨੂੰ?
ਬੱਕਰੀਆਂ ਪੰਜਵੀਂ ਪੀੜ੍ਹੀ ਹੈ ਜੀ।
ਪੰਜਵੀਂ ਪੀੜ੍ਹੀ ਹੋ ਗਈ, ਯਾਦ ਆ ਤੇਰੇ?
ਹਾਂਜੀ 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 ਹਾਂਜੀ।
ਹੁਣ ਤੂੰ ਚਾਰਦਾ ਪੰਜਵੀਂ ਪੀੜ੍ਹੀ ਚ, ਛੇਵੀਂ ਚ ਤੇਰਾ ਮੁੰਡਾ ਚਾਰੂ।
ਮੁੰਡਾ ਚਾਰੂ।
ਇਹ ਬੱਕਰੀ ਕਿੱਡੇ ਕੁ ਸਾਲ ਦੀ ਹੈ, ਕੈ ਸਾਲ ਦੀ ਹੈ ਬੱਕਰੀ? ਬਹੁਤ ਤਕੜੀ ਹੈ ਤੂੰ।
ਪੂਰੇ ਦੰਦੀ ਹੈ ਜੀ। ਪੂਰੇ ਇਹਦਾ ਬਾਈਆਂ ਦੀ ਪੂਰੇ ਦੰਦੀ ਹੈ ਜੀ।
ਪੂਰੇ ਦੰਦੀ ਹੈ, ਸੂਣ ਵਾਲੀ ਹੈ, ਗੱਭਣ ਹੈ?
ਹਾਂ ਜੀ। ਹਾਂ, ਗੱਭਣ ਜੀ।
ਵਾਹ ਯਾਰ, ਬਹੁਤ ਵਧੀਆ ਬੱਕਰੀ। ਹਾਂਜੀ, ਤੁਹਾਡਾ ਕੀ ਹਾਲ ਹੈ ਬਾਈ?
ਲੋਟਾ ਜੀ।
ਆ ਪੱਠ ਖੀਰੀ ਜੇ ਸੂਈ ਨਹੀਂ?
ਇਹ ਪੱਟ ਖੀਰੀ ਆ ਜੀ। ਨਾ ਜੀ ਨਾ, ਫੰਡਰਾ ਜੀ।
ਕੇ ਕੱਟ ਤਾਂ
ਨਸਲਾਂ ਵਧੀਆ ਰੱਖਦੇ ਹੋ। ਪਹਿਲੇ ਦਿਨੋਂ ਧਨੌਲੇ ਦੀ ਬੱਕਰੀ ਮਸ਼ਹੂਰ ਸੀ,
ਮਸ਼ਹੂਰ ਸੀ।
ਹਾਂ ਜੀ ਹਾਂ, ਮਸ਼ਹੂਰ ਆ ਜੀ।
ਉਹੀ ਮਸ਼ਹੂਰੀ ਹਾਲ ਤਾਈਂ ਦੱਬੀ ਫਿਰਦੇ ਹੋ,
ਹਾਂ ਜੀ ਹਾਂ।
ਦੱਬੀ ਫਿਰਦੇ,
ਲੀੜ ਨਹੀਂ ਛੱਡੀ।
ਨਾ ਜੀ।
ਲੀੜ ਨਹੀਂ ਛੱਡੀ।
ਵਾਹ ਬਈ ਵਾਹ। ਹਾਂਜੀ, ਦੂਈ ਦਿਖਾਓ। ਇਹ ਵੀ ਧਨੌਲੇ ਵਾਲੀ ਹੈ, ਪਿਓਰ ਬੀਟਲ ਕਾਲੀ ਪੱਠ, ਮੇਰਾ ਖਿਆਲ ਪਹਿਲਾਂ ਹੀ ਸੂਆ ਦਿੱਤਾ ਹੋਊ।
ਅੱਗੇ
ਹਾਂਜੀ ਹਾਂਜੀ
ਹੈ ਜੀ,
ਹਾਂ ਜੀ ਹਾਂ।
ਪਹਿਲਾਂ ਜੀ। ਹਾਂ
ਇਹ ਡੈਡੀ ਜੀ ਉਧਰ ਗੱਲ ਕਰ ਲਾ।
ਇਹ ਧਨੌਲੇ ਦੀ ਬੱਕਰੀ ਕਹਿੰਦਾ ਨਾਭੇ ਦੀ ਹੈ, ਬੰਦ ਬੋਤਲ ਹੀ ਨਹੀਂ ਤੈਨੂੰ ਪੀਣਗੇ ਨਸੀਬਾਂ ਵਾਲੇ।
ਹਾਂਜੀ ਹਾਂਜੀ ਹਾਂਜੀ। ਪੀਣਗੇ ਨਸੀਬਾਂ ਵਾਲੇ। ਸਹੀ ਹੈ ਜੀ।
ਇਹ ਨਾਭੇ ਦੀ ਬੰਦ ਬੋਤਲ ਵਰਗੀਆਂ ਬੱਕਰੀਆਂ ਬਾਈਆਂ ਦੀਆਂ ਰੱਖੀਆਂ ਹੋਈਆਂ ਨੇ, ਬਹੁਤ ਵਧੀਆ ਕੁਆਲਿਟੀ ਦਾ ਮਾਲ ਹੈ।
ਹਾਂਜੀ ਹਾਂਜੀ। ਕੁਆਲਿਟੀ ਦਾ ਮਾਲ ਹੈ ਜੀ।
ਹਾਂਜੀ, ਆ ਬੋਕ ਤੁਹਾਡਾ ਦਿਖਾਓ।
ਨਾ ਜੀ, ਬੋਕ ਨਹੀਂ, ਕੰਜ ਆ ਜੀ।
ਕੰਜ ਹੈ ਜੀ। ਕੰਜ ਮਾਈ ਹੈ ਭਗਤ ਨਹੀਂ।
ਹਾਂਜੀ, ਮਾਈ ਹੈ ਭਗਤ ਨੇ।
ਹਾਂ, ਇਹਦੀ ਬਹੁਤ ਚੜੀ ਹੋਈ ਵੀਡੀਓ।
ਹਾਂ,
ਇਹਨੂੰ ਹਜੇ ਭਗਤ ਨੂੰ ਨਾਲ ਲੈ ਕੇ ਆਉਣੇ ਆ, ਇਸੇ ਦੀ ਦੇਣ ਹੈ।
ਹਾਂਜੀ, ਇਸੇ ਦੇਣ ਆ ਜੀ।
ਮੈਨੂੰ ਦੂਰੋਂ ਐ ਲੱਗਿਆ ਵੀ ਕੋਈ ਬਹੁਤ ਤਕੜਾ ਜ਼ਬਰਦਸਤ ਬੋਕ ਖੜਾ ਹੈ।
ਬਹੁਤ ਖੜਾ ਜੀ, ਹਰੇਕ ਬੰਦਾ ਹੀ ਕਹਿੰਦਾ ਜੀ।
ਹਾਂ, ਤੇ ਰੰਗ ਵੀ ਬੜਾ ਸੋਹਣਾ ਕਰਮ ਵਾਲੀ ਦਾ, ਲੁਕੀ ਰਹੇ ਮਾਲ ਦੇ ਵਿੱਚ, ਮਾਲ ਦੁੱਗਣਾ ਵਧੇ ਆਪਣਾ।
ਹਾਂਜੀ
ਹਾਂਜੀ, ਇਹ ਲਾਲ ਕਾਲੀ ਡੱਬੀ ਬੱਕਰੀ ਸੂਣ ਵਾਲੀ ਹੈ, ਬਹੁਤ ਵਧੀਆ ਬੱਕਰੀ ਹੈ ਬਾਈ, ਰਾਜੀ ਬਹੁਤ ਹੈ।
ਹਾਂਜੀ, ਸਰਸੋਂ ਵਾਲੀ। ਬਸ ਤੁਸੀਂ ਦੇਖੋ ਜੀ, ਪਹਿਲਾਂ ਤੁਹਾਨੂੰ ਵੱਧ ਪਰਖ ਆ ਜੀ।
ਕੀ ਪਾਉਣਾ ਇਹਨੂੰ?
40 ਇੰਚ ਦੀ ਆ ਪੂਰੀ।
ਹਾਂਜੀ ਹਾਂਜੀ।
40 ਇੰਚ ਕੀ ਬਹੁਤ ਵਧੀਆ ਬੱਕਰੀ, ਚੌੜੀ ਹੈ ਬਹੁਤ, ਉੱਤੇ ਚਾਹੇ ਮੰਜਾ ਪੀੜਾ ਲਾ ਲੈ। ਮੈਨੂੰ ਲੱਗਦਾ ਵੀ ਮਾੜੇ ਬੰਦੇ ਨੂੰ ਤਾਂ ਇਹ ਚੱਕ ਕੇ ਭਾਜੂਗੀ, ਲੱਗਦਾ ਢੰਗਾ, ਕਿਉਂ ਜਾਨ ਨਾਲ ਜਹਾਨ ਹੈ, ਤਾਕਤ ਹੈ ਬੱਕਰੀ।
ਭਾਜੂ ਜੀ।
ਮੇਰਾ ਖਿਆਲ ਵੀ ਬੱਚੇ ਵੀ ਤਿੰਨ ਚਾਰ ਦੰਦੀ ਹੋਊ, ਤਿੰਨ ਦੰਦੀ ਹੋਊ ਬੱਕਰੀ।
ਦਿੰਦੀ ਹੈ। ਹਾਂਜੀ।
3.5 ਮਹੀਨਿਆਂ ਦੀ ਗੱਭਣ ਵੀ ਹੋ ਸਕਦੀ ਹੈ,
ਨਹੀਂ, 4 ਮਹੀਨੇ ਦੇ।
ਚਾਰ ਦੀ ਹੈ, ਚਲੋ ਕੋਈ ਨਹੀਂ, ਸੌਰੀ।
ਹਾਂਜੀ ਹਾਂਜੀ। ਮਗਰ ਥਣ ਲੇਵਾ ਦਿਖਾ ਦਿਓ ਜੀ।
ਬਾਕੀ ਬਹੁਤ ਵਧੀਆ ਆਰਡਰ ਹੈ ਬੱਕਰੀ ਦਾ, ਪੂਰਾ ਵੀ ਲਓ ਜੀ, ਭਾਂਡਾ ਹੀ ਬਹੁਤ ਵਧੀਆ ਬੱਕਰੀ ਦਾ, ਕਿਉਂਕਿ ਜਿਹਦਾ ਮੁੱਲੇ ਨਹੀਂ ਕੋਈ। ਬਹੁਤ ਵਧੀਆ ਤੱਕੜੀ ਮੈਂਸ ਵਰਗੀ ਬੱਕਰੀ ਹੈ।
ਹਾਂਜੀ
ਮਹਾਰਾਜ ਇਹਨੂੰ ਬਣਾਈ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗਣੀ, ਇਹਨੂੰ ਤਰੱਕੀ ਬਖਸ਼ੇ ਮਾਲਕ, ਇਹਦੀ ਜ਼ਿੰਦਗੀ ਵਧਾਵੇ। ਹਾਂਜੀ, ਆਹ ਪੱਠ ਦਾ ਕੈ ਸੂਏ ਬਾਈ ਛੋਟੇ ਬਾਈ ਲਾਲੀ?
ਦੱਸ ਬਾਈ, ਬੋਲ ਮੜਾਇਆ।
ਪੂਰੇ ਦਿੰਦੀ ਆ। ਬੱਚੀ ਇਸੇ ਦੀ ਹੈ, ਬੱਕਰਾ ਇਸੇ ਦਾ, ਵੇਚੋਗੇ?
ਹਾਂਜੀ ਹਾਂਜੀ। ਨਾ, ਇਹ ਤਾਂ ਉਹੀ ਲਿਆਂਦੀ ਹੈ ਜੀ। ਰੱਖਿਆ।
ਅੱਛਾ, ਰੱਖਿਆ ਹੋਇਆ ਹੈ ਸ਼ੌਂਕ ਲਈ।
ਹਾਂਜੀ ਹਾਂਜੀ, ਸ਼ੌਂਕ ਹੈ ਜੀ। ਹਾਂਜੀ ਹਾਂਜੀ।
ਪੱਠ ਕੈ ਸੂਏ ਹੋ ਗਏ?
ਪੂਰੇ ਦੰਦ ਜੀ। ਪੂਰੇ ਦੰਦ ਆ ਜੀ।
ਪੂਰੇ ਦਾ।
ਹਾਂਜੀ ਹਾਂਜੀ।
ਹੁਣ ਗੱਭਣ ਹੈ। ਬਹੁਤ ਵਧੀਆ ਬਾਈ ਬੱਕਰੀ ਤੇਰੀ, ਬਹੁਤ ਵਧੀਆ ਮਾਲ ਹੈ ਬਾਈਆਂ ਦਾ। ਇੱਧਰ ਲੈ ਲਓ ਜੀ ਮਾੜੀ ਜੀ ਫੋਟੋ।
ਆਪ ਸਾਰੇ ਮਾਲ ਦੀ ਵੀਡੀਓ ਬਣਾ ਲਓ।
ਤੇ ਇਹੋ ਜਿਹਾ ਮਾਲ ਕੁਆਲਿਟੀ ਦਾ ਰੰਗ ਬਰੰਗਾ ਮੇਲੇ 'ਚ ਪਹੁੰਚਿਆ ਇੰਦਗੜ੍ਹ ਦੀ ਮੰਡੀ ਦੇ ਵਿੱਚ ਮੇਲਾ ਭਰਾਉਣ ਲਈ ਬਾਈ। ਬਹੁਤ ਵਧੀਆ ਧਨੌਲੇ ਦੀ ਨਸਲ ਆਈ ਹੈ, ਕਿਉਂਕਿ ਪੁਰਾਣੀ ਨਸਲ ਸੀ ਧਨੌਲਾ ਮਾਰਕੀਟ ਨਸਲ ਸੀ, ਉਹ ਨਸਲਾਂ ਹਜੇ ਮੇਰੇ ਬਾਈ ਵਿੱਚ ਧਨੌਲੇ ਦੇ ਰੱਖੀ ਬੈਠੇ ਨੇ। ਉਹ ਪੁਰਾਣੇ ਜੱਦੀ ਪੁਰਸ਼ ਨੇ ਜਿਹੜੇ ਉਹਨਾਂ ਦੇ, ਉਹ ਸਾਰਾ ਕੁਝ ਰੱਖੀ ਬੈਠੇ ਨੇ। ਗਾਹਾਂ ਗੁਰ ਗਿਆਨ ਆਪਦੀ ਔਲਾਦ ਨੂੰ ਦੇ ਗਏ, ਉਹ ਔਲਾਦ ਇਹਨਾਂ ਦੀ ਪੀੜ੍ਹੀ ਚਲਾ ਰਹੀ ਹੈ।
ਲਾਦ ਇਹਨਾਂ ਦੀ ਗਾਹਾਂ ਪਾਲੀਆਂ ਨੂੰ, ਹਾਲੀਆਂ ਨੂੰ, ਸਭ ਨੂੰ ਨੀਰਾ ਵੀ ਦੂਰੋਂ ਦੂਰੋਂ ਰਾਜਸਥਾਨੋਂ ਲਿਆ ਕੇ, ਬੀਕਾਨੇਰ ਦੇ ਟਿੱਬਿਆਂ ਚੋਂ ਮਿੱਟੀ ਨਾਲ ਮਿੱਟੀ ਹੋ ਕੇ ਵਿਚਾਰੇ ਦਿਨ ਰਾਤ ਇੱਕ ਬਣਾ ਕੇ ਘਰ ਘਰ ਹਿਮਾਚਲ ਤੱਕ ਨੀਰਾ ਵੀ ਪਹੁੰਚਾ ਰਹੇ ਨੇ।
ਤੁਸੀਂ ਪਹੁੰਚਾਇਆ ਜੀ।
ਸਾਡੇ ਵੀ ਪਹੁੰਚਾਇਆ, ਕਈ ਵਾਰੀ ਮੋਰਚਾ ਅੜ ਜਾਂਦਾ, ਭਰੇ ਸਿਆਲ 'ਚ ਬੱਕਰੀਆਂ ਨੂੰ ਨੀਰਾ ਲਿਆ ਕੇ ਦਿੰਦੇ ਨੇ। ਇੱਕ ਤਰ੍ਹਾਂ ਦੀ ਇਹਨਾਂ ਦੀ ਇਹ ਬਹੁਤ ਵਧੀਆ ਤਕੜੀ ਸੇਵਾ ਹੈ। ਤੇ ਜਿਨ੍ਹਾਂ ਨੂੰ ਮੇਰੇ ਬਾਈਆਂ ਨੂੰ ਦੂਰ ਦੂਰ ਹਿਮਾਚਲ, ਆਪਣੇ ਇੱਧਰ ਮੋਗਾ ਜ਼ਿਲ੍ਹਾ, ਅੰਮ੍ਰਿਤਸਰ ਜ਼ਿਲ੍ਹਾ, ਦੁਆਬਾ ਜ਼ਿਲ੍ਹਾ ਤੇ ਜਲੰਧਰ ਜ਼ਿਲ੍ਹਾ, ਜਿੱਥੇ ਜਿੱਥੇ ਬੱਕਰੀਆਂ ਰੱਖਦੇ ਨੇ, ਮੇਰੇ ਬਾਈਆਂ ਨੂੰ ਨੀਰੇ ਦੀ ਲੋੜ ਹੋਵੇ ਤਾਂ ਅਸੀਂ ਉਹ ਬਾਈਆਂ ਦਾ ਨੰਬਰ ਦੇਵਾਂਗੇ। ਬਾਰੂ ਧਨੌਲਾ ਤੇ ਕਾਲੂ ਧਨੌਲਾ ਤੇ ਲਾਲੀ ਧਨੌਲਾ, ਇਹਨਾਂ ਦੇ ਅਸੀਂ ਨੰਬਰ ਦੇਵਾਂਗੇ। ਇਹਨਾਂ ਨਾਲ ਸੰਪਰਕ ਜ਼ਰੂਰ ਕਰਿਆ ਕਰੋ। ਮੇਰੇ ਬਾਈ ਵਧੀਆ ਕੁਆਲਿਟੀ ਦਾ ਨੀਰਾ ਲੈ ਕੇ ਦੇਣਗੇ।
ਬਰਨਾਲੇ
1 ਨੰਬਰ ਨੀਰਾ, 2 ਨੰਬਰ ਨੀਰਾ, ਮੂੰਗਫਲੀ ਦਾ ਨੀਰਾ ਤੇ ਜੰਡੀ ਦਾ ਲੁੰਗ ਵਧੀਆ ਪਿਓਰ ਫਿਲਟਰ ਹੋਇਆ ਹੋਇਆ, ਉਹ ਵੀ ਤੁਹਾਨੂੰ ਦੇਣਗੇ। ਜਿਹੜੀ ਚੀਜ਼ ਦੀ ਲੋੜ ਹੈ ਉਹੀ ਦੇਣਗੇ ਲਿਆ ਕੇ। ਰਾਜਸਥਾਨ ਦੇ ਮਹਿਰਮ ਨੇ ਤੇ ਰਾਜਸਥਾਨ ਦੇ ਬੰਦਿਆਂ ਨਾਲ ਸੰਪਰਕ ਨੇ ਮੇਰੇ ਬਾਈਆਂ ਦੇ। ਸਾਰੀ ਰਾਜਸਥਾਨ ਇਹਨਾਂ ਨੂੰ ਜਾਣਦੀ ਹੈ, ਇਹਨਾਂ ਨੂੰ ਨੀਰਾ ਦਿੰਦੀ ਹੈ। ਧੰਨਵਾਦ ਮੇਰੇ ਬਾਈਆਂ ਦਾ।
ਧੰਨਵਾਦ।
ਸਤਿ ਸ੍ਰੀ ਅਕਾਲ ਜੀ। ਖੁਸ਼ ਹੋ ਮਹਾਰਾਜ?
ਸਤਿ ਸ੍ਰੀ ਅਕਾਲ ਜਾਵਾਂ।
ਤੁਹਾਡੀ ਸਾਰੀ ਇੰਟਰਵਿਊ ਦੇਤੀ।
ਚਲੋ ਯਾਰ ਰਾਜੂ।